ਹਾਂਜੀ ਬਾਈ ਜੀ, ਅੱਜ ਆਪਾਂ ਪਹੁੰਚੇ ਆ ਜੀ ਪੈਂਕੇ ਬਾਈ ਕੋਲੇ, ਜਿਹੜਾ ਤਕਰੀਬਨ ਸਾਰੇ ਤੁਸੀਂ ਇਹਨੂੰ ਜਾਣਦੇ ਹੋ। ਤੇ ਬਾਈ ਵੀਡੀਓ ਫਨੀ ਮੇਰੇ ਨਾਲ ਕਾਫੀ ਬਣਾਉਂਦਾ ਰਹਿੰਦਾ, ਅੱਜ ਵੀ ਬਣਾਵਾਂਗੇ। ਪਰ ਬਾਈ ਦੇ ਅੱਜ ਨਾ ਤੁਹਾਨੂੰ ਸੇਲ ਵਾਲੇ ਜਾਨਵਰ ਦਿਖਾਉਣੇ ਆ ਤੇ ਬਾਈ ਦੇ ਸਾਰੇ ਫਾਰਮ ਦੇ ਜਾਨਵਰਾਂ ਦੀ ਤੁਹਾਨੂੰ ਡਿਟੇਲ ਵੀ ਦਿਆਂਗੇ। ਸੇਲ ਵਾਲੇ ਪਹਿਲਾਂ ਤੁਹਾਨੂੰ ਸਿਰਫ ਸੇਲ ਵਾਲੇ ਦਿਖਾਉਣੇ ਆ ਬਾਈ ਪੈਂਕਿਆ, ਪਹਿਲਾਂ ਇਕੱਲੇ ਸੇਲ ਵਾਲੇ ਆਉਣਗੇ, ਫਿਰ ਸਾਰੇ ਜਾਨਵਰਾਂ ਦੀ ਸਿਤਾਰ ਵੀ ਦਿਖਾਵਾਂਗੇ ਤੁਹਾਨੂੰ ਤੇ ਬਾਕੀ ਸਾਰੇ ਜਾਨਵਰਾਂ ਦੀ ਡਿਟੇਲ।
ਹਾਂਜੀ ਬਾਈ,
ਬਾਈ ਕੋਲ ਕਾਫੀ ਚੰਗੀ ਕਲੈਕਸ਼ਨ ਆ ਘੋੜਿਆਂ ਦੀ। ਆਜੋ ਪਹਿਲੀ ਘੋੜੀ ਦਿਖਾਉਣੇ ਆ ਤੈਨੂੰ। ਆ ਵੀ ਬਾਈ ਸੇਲ ਵਾਲੀ ਆ ਨਾ?
ਹਾਂਜੀ ਬਾਈ, ਹਾਂਜੀ।
ਤੇ ਇਹਦੀ ਦਿਓ ਤਾਂ ਡਿਟੇਲ ਕੀ ਜਾਂ ਮਤਲਬ ਮਾਰਕਿੰਗ ਕੀ ਆ, ਏਜ ਕੀ ਆ
ਇਹਦੇ ਬਾਈ ਮੱਥੇ ਪਟਾ ਏ
ਹਾਂਜੀ, ਚੱਲ ਪੁੱਤ ਉਧਰੋਂ।
ਤੇ
ਹੂੰ ਤੇ ਮਾਰਕਿੰਗ ਕੱਲੇ ਮੱਥੇ ਪਟਾ ਨਾ ਇਹਦੇ ਬੱਚੀ ਦੇ?
ਕੱਲਾ ਮੱਥੇ ਪਟਾ ਜੀ, ਬੱਚੀ ਦਾ ਹੀ ਪਟਾ ਹੀ ਹੈ ਜੀ।
ਕੱਲਾ ਬੱਚੀ ਦੇ ਪਟਾ, ਜਾਣੀ ਇਹ ਦੋਨੇ ਜਾਨਵਰ ਸੇਲ ਨੇ। ਇਹ ਆਪਾਂ ਕੱਲਾ ਕੱਲਾ ਵੀ ਕਰ ਦਿਆਂਗੇ ਤੇ ਉਹ ਮਤਲਬ ਦੋਨੇ ਜੋੜਾ ਵੀ ਕਰ ਦਿਆਂਗੇ।
ਹਾਂਜੀ ਬਿਲਕੁਲ।
ਹੁਣ ਤਾਂ ਇਹ ਤਿੰਨ ਹੀ ਹੋ ਗਏ, ਕਿਉਂਕਿ ਆ ਹੁਣੇ ਸਤਾਰ ਤੋਂ ਘੋੜੀ ਮੇਟ ਕਰਵਾਈ ਆ ਬਾਈ ਨੇ।
ਹਾਂਜੀ ਹਾਂਜੀ ਬਾਈ, ਹਾਂ ਹਾਂਜੀ ਬਾਈ, ਹਾਂਜੀ
ਤੇ ਅੱਜ ਜੇ ਕੋਈ ਮੇਰਾ ਵੀਰ ਲੈਣਾ ਚਾਹੁੰਦਾ ਘੋੜੀ ਮੇਟ ਕਰਾਈ, ਪਹਿਲੀ ਤਾਂ ਗੱਭਣ ਰਹਿ ਜਾਣੀ ਆ, ਬਾਈ ਚਾਂਸ ਘੋੜੀ ਰਿਪੀਟ ਹੁੰਦੀ ਆ, ਘੋੜਾ ਦੁਬਾਰੇ ਛੱਡਿਆ ਜਾਊ ਘੋੜੀ ਤੇ ਸਤਾਰ ਛੱਡਿਆ।
ਹਾਂਜੀ।
ਇਹ ਘੋੜੀ ਦੀ ਬਲੱਡ ਲਾਈਨ ਕਿਹੜੀ ਆ ਬਾਈ?
ਇਹ ਬਾਈ ਰੂਬਨ ਸਟਾਰ ਦੀ ਹੈ ਜੀ।
ਇਹ ਆਪ ਰੂਬਨ ਸਟਾਰ ਦੀ ਆ ਜੀ, ਕਾਲੇ ਕੰਟੇ ਦੀ ਪੋਤੀ ਹੋ ਗਈ, ਕਾਲੇ ਕੰਟੇ ਦੀ।
ਹਾਂਜੀ ਹਾਂਜੀ।
ਉਹ ਬੱਚੀ ਦੇ ਬਾਰੇ ਵੀ ਦਿਓ ਤਾਂ ਡਿਟੇਲ।
ਉਹ ਸ਼ਿਵੇ ਦੀ ਹੈ ਜੀ।
ਸ਼ਿਵੇ ਦੀ, ਸ਼ਿਵਾ ਕਿਹਦਾ?
ਹਾਂਜੀ, ਸ਼ਿਵਾ ਬਾਈ ਐ ਨਹੀਂ ਪਤਾ ਸ਼ਵਤਾਸ ਵਾਲਾ ਕਿ ਦੂਜਾ ਸ਼ਿਵਾ ਹੈ।
ਠੀਕ ਆ ਠੀਕ ਆ, ਜਾਨੀ ਅਲੀਸ਼ਾਨ ਲਾਈਨ ਚੋਂ ਹੀ ਆ ਜਾਨਵਰ ਬਾਈ ਬਹੁਤ ਚੰਗਾ।
ਹਾਂਜੀ ਬਾਈ,
ਹੋਰ ਪੈਂਕਾ ਬਾਈ ਕਿਹੜਾ ਜਾਨਵਰ ਸੇਲ ਵਾਲਾ ਆਪਾਂ ਉਹ ਵੀ ਦਿਖਾਈਏ, ਆਜੋ। ਕਿਹੜਾ ਇਹਨਾਂ ਚੋਂ ਜਾਨਵਰ ਸੇਲ ਵਾਲਾ?
ਇੱਧਰ ਨਹੀਂ ਬਾਈ ਇਹ ਤਾਂ।
ਇੱਧਰ ਇੱਧਰ ਤਾਂ ਜਾਨੀ ਦੂਜੇ ਹੀ ਜਾਨਵਰ ਰੱਖਿਆ ਬਾਈ ਨੇ, ਕਾਫੀ ਬਰੀਡਿੰਗ ਤੇ ਘੋੜੀਆਂ ਲਾਈਆਂ ਘੈਂਟ ਘੈਂਟ।
ਹਾਂਜੀ ਹਾਂਜੀ ਹਾਂਜੀ
ਤੇ ਆਜੋ ਤੁਹਾਨੂੰ ਸੇਲ ਵਾਲੇ ਵੀ ਦਿਖਾਉਣੇ ਆ ਜਾਨਵਰ। ਇੱਕ ਬਾਈ ਕੋਲ ਪੋਨੀ ਆ, ਪਹਿਲਾਂ ਪੋਨੀ ਦਿਖਾਉਣੇ ਆ। ਬੱਚਿਆਂ ਦਾ ਜਿਹਨੇ ਸ਼ੌਂਕ ਪੂਰਾ ਕਰਨਾ ਜਾਂ ਘਰੇ ਖੜੀ ਉਦਾਂ ਹੀ ਸੋਹਣੀ ਲੱਗਦੀ ਆ ਪੋਨੀ। ਪੋਨੀ ਦਾ ਰੰਗ ਵੀ ਰੇਅਰ ਆ, ਜੇ ਕਿਸੇ ਮੇਰੇ ਵੀਰ ਨੂੰ ਪੋਨੀ ਚਾਹੀਦੀ ਆ ਤਾਂ ਆਪਾਂ ਪੋਨੀ ਵੀ ਦਿਖਾਉਣੇ ਆ ਤੁਹਾਨੂੰ। ਇੱਧਰ ਖੜੀ ਆ ਜੀ।
ਹਾਂਜੀ ਬਾਈ, ਹਾਂਜੀ
ਤੇ ਪੋਨੀ ਬਾਈ ਜੇ ਕਿਸੇ ਨੇ ਲੈਣੀ ਅੰਦਰ ਦੀ ਵੀ ਸਾਫ ਆ, ਬੱਚਾ ਵੀ ਦੇਊਗੀ, ਸਵਾਰੀ ਵੀ ਕਰਾਉਂਦੀ ਆ। ਤੇ ਆ ਰਹੀ ਪੋਨੀ, ਇਹ ਸੇਲ ਤੇ ਆ ਬਾਈ ਦੀ। ਜੇ ਕਿਸੇ ਨੂੰ ਲੋੜ ਆ ਕਿਸੇ ਵੀ ਬੇਝਿਜਕ ਹੋ ਕੇ ਪੈਂਕੇ ਬਾਈ ਨੂੰ ਫੋਨ ਲਾ ਲਿਓ। ਆਜੋ ਜੀ। ਤੇ ਆਹ ਘੋੜੀ ਆ ਜੀ ਪੋਨੀ, ਨਵੀਂ ਉਮਰ ਚਾਲੇ, ਕੋਈ ਐਡੀ ਬਾਹਲੀ ਉਮਰ ਵੀ ਹੈ ਨਹੀਂ ਇਹਦੀ। ਤੇ ਆਹ ਬਾਈ ਘੋੜੀ,
ਹੈਗੀ ਆ ਜੀ, ਇਹ ਵੀ ਦੇ ਦਿਆਂਗੇ ਜੀ।
ਆ ਵੀ ਘੋੜੀ ਮਿੱਤਰੋ ਸੇਲ ਤੇ ਆ। ਇਹਦਾ ਕੱਲੇ ਹੀ ਮੱਥੇ ਫੁੱਲ ਆ ਘੋੜੀ ਦੇ। ਇਹ ਵੀ ਸਤਾਰ ਤੋਂ ਕੱਲੇ ਮੇਟ ਕਰਾਈ ਆ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਆ ਇਹਦੇ ਬਾਰੇ ਵੀ ਕੰਟੈਕਟ ਕਰ ਸਕਦੇ। ਪੈਂਕਾ ਜੀ ਇਹਨੂੰ ਇੱਧਰ ਕੱਢ ਕੇ ਦਿਖਾਓਗੇ? ਉਮਰ ਕਿੰਨੀ ਕਾ ਘੋੜੀ ਦੀ?
ਉਮਰ ਬਾਈ ਇਹਦੀ ਛੇ ਸਾਲ ਦੀ ਹੈ ਜੀ।
ਛੇ ਸਾਲ ਦੀ। ਇਹ ਪੁਸ਼ਕਰੋਂ ਆਈ ਸੀ ਨਾ ਰਾਜਸਥਾਨ ਤੋਂ, ਇਹ ਰਾਜਸਥਾਨ ਤੋਂ ਆਈ ਹੈ, ਕਿਸੇ ਚੰਗੀ ਬਲੱਡ ਲਾਈਨ ਦੀ ਘੋੜੀ ਆ ਜੀ।
ਹਾਂਜੀ ਬਾਈ, ਹਾਂਜੀ ਹਾਂਜੀ
ਇਹ ਆਪਣੇ ਬੈੱਡ ਬਾਡੇ ਦੀ, ਛਾਤੀ ਪੁੜਾ ਪਿੱਠਾ ਸਾਰਾ ਇੱਕ ਨੰਬਰ 'ਚ ਆ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੇ ਤਾਂ ਬਾਈ ਪੈਂਕੇ ਨਾਲ ਕੰਟੈਕਟ ਕਰ ਲਿਓ। ਇਹ ਵੀ ਸਤਾਰ ਤੋਂ ਮੇਟ ਕਰਾਈ ਆ।
ਹਾਂਜੀ ਬਾਈ,
ਇਹ ਘੋੜੀ ਗੱਭਣ ਰਹਿ ਜਾਣੀ ਆ, ਬਾਈ ਚਾਂਸ ਰਿਪੀਟ ਹੁੰਦੀ ਆ, ਬਾਈ ਪੈਂਕਾ ਸਤਾਰ ਨੂੰ ਦੁਬਾਰਾ ਇਸ ਘੋੜੀ ਤੇ ਛੱਡੂਗਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਿਲਕੁਲ ਜੀ।
ਘੋੜੀ ਚੰਗੀ ਆ ਬਾਈ, ਬੱਚੇ ਦੇ ਨਾਲ ਹੀ ਪੇਟ ਲਾ ਦੇਖੋ, ਰਿਬ ਕੇਜ ਇਹਦਾ ਕਿੰਨਾ ਖੁੱਲਾ ਘੋੜੀ ਦਾ, ਬਾਡਾ ਹੀ ਬਾਡਾ ਬਹੁਤ ਆ, ਬਾਕੀ ਬਈ ਪੇਟ ਨਾਲ ਘੋੜੀ ਸੂੰਦੀ ਆ ਪੈਂਕੇ, ਤੈਨੂੰ ਵੀ ਪਤਾ ਘੋੜੀ।
ਬਾਡਾ ਬੂਡਾ ਬਹੁਤ ਹੈ ਜੀ। ਬਿਲਕੁਲ ਬਿਲਕੁਲ ਬਾਈ,
ਘੋੜੀ ਜਿੱਡੀ ਮਰਜ਼ੀ ਵੱਡੀ ਹੋ ਜਾਏ, ਜੇ ਉਹਦਾ ਪੇਟ ਹੀ ਨਹੀਂ ਸੂਦੀ ਨਹੀਂ, ਛੋਟੀ ਹੂ ਪੇਟ ਵੱਡਾ ਉਹ ਬੱਚਾ ਸੂਗੀ।
ਬਿਲਕੁਲ। ਹਾਂਜੀ ਬਾਈ।
ਤੇ ਹੁਣ ਹੋਰ ਬਾਈ ਸੇਲ ਵਾਲਾ ਜਾਨਵਰ ਆਪਣੇ?
ਇੱਕ ਬਾਈ ਆ ਆਪਣੀ ਅਵਲੱਖ ਆ।
ਆਪ ਲੱਗ, ਠੀਕ ਹੈ ਜੀ। ਇਹ ਤਾਂ ਕਨਫਰਮ ਆ?
ਹਾਂ ਬਾਈ, ਇਹ ਚੈੱਕ ਪਾਸ ਹੋ ਗਈ ਜੀ।
ਇਹ ਬਾਈ ਜੀ ਚੈੱਕ ਪਾਸ ਆ ਆਪਣੇ ਸਤਾਰ ਘੋੜੇ ਤੋਂ, ਤੇ ਬੜਾ ਘੈਂਟ ਬੱਚਾ ਆਉਣ ਦੀ ਆਸ ਆ। ਘੋੜੀ ਤੁਸੀਂ ਚੈੱਕ ਕਰੋ, ਬਾਈ ਹੁਣੇ ਲੱਗਿਆ ਸਾਫ਼ ਕਰਨ। ਸਾਊ ਸੀਲੀ ਘੋੜੀ ਆ, ਚਾਲ ਬਹੁਤ ਘੈਂਟ ਆ ਇਹ ਚ, ਚਾਹੇ ਜਵਾਕ ਬੈਠੇ ਫਿਰ। ਆ ਜਾ ਪਿੰਕੇ, ਦਿਖਾਈਏ ਘੋੜੀ।
ਹਾਂਜੀ ਬਾਈ।
ਇਹਦੀ ਬਾਈ ਉਮਰ ਕਿੰਨੀ ਕਾ?
ਕਰੀ ਇਹ ਬਾਈ ਹੈਗੀ ਆ ਸੱਤ ਸਵਾ ਸੱਤ ਸਾਲ ਦੀ ਹੈ ਜੀ।
ਸੱਤ ਕੁ ਸਾਲ ਦੀ ਘੋੜੀ ਆ ਜੀ।
ਹਾਂਜੀ ਬਾਈ।
ਘੋੜੀ ਚੰਗੀ ਬਹੁਤ ਆ, ਦਿਖਾ ਤੇ ਬਾਈ ਇਹਦੀ ਗਰਦਨ ਗੁਰਦਨ ਬੜੀ ਘੈਂਟ ਲੱਗੀ ਆ।
ਬੋਡੀ ਸਟਰਕਚਰ ਬਹੁਤ ਆ ਘੋੜੀ ਦਾ ਬਾਈ, ਗਰਦਨ ਗੁਰਦਨ।
ਬਾਕੀ ਪੇਟ ਦੇਖ ਕੋ, ਪੇਟ ਦਿਖਾ ਘੋੜੀ ਦਾ, ਪੇਟ ਕਿੱਡਾ ਵੱਡਾ। ਹਲੇ ਇਹ ਮਹੀਨੇ ਕੁ ਦੀ ਗੱਭਣ?
ਇਹ ਬਾਈ ਹੋ ਗਈ ਛਿਆਲੀ ਪੰਤਾਲੀ ਛਿਆਲੀ ਦਿਨ ਦੀ ਗੱਭਣ।
ਪੰਤਾਲੀ ਛਿਆਲੀ ਦਿਨ ਦੀ ਬਾਈ ਕਨਫਰਮ ਚੈੱਕ ਪਾਸ ਸਤਾਰ ਚੈਂਪੀਅਨ ਸਟਾਰ ਘੋੜੇ ਤੋਂ ਗੱਭਣ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦਾ ਤਾਂ ਇਹਦਾ ਵੀ ਕੰਟੈਕਟ ਕਰ ਸਕਦੇ ਅਬਲਕ ਘੋੜੀ ਦਾ। ਕਈ ਬਾਈਆਂ ਨੂੰ ਚਾਹ ਉਹਨਾਂ ਨੇ, ਰੰਗ ਬੜਾ ਰੇਅਰ ਆ, ਘੈਂਟ ਲੱਗਦਾ। ਜੇ ਕਿਸੇ ਮੇਰੇ ਵੀਰ ਨੂੰ ਇਹ ਵੀ ਘੋੜੀ ਚਾਹੀਦੀ ਆ ਤਾਂ ਕਾਲ ਕਰ ਸਕਦਾ ਜੀ।
ਨਾ ਐ ਨਾ ਮਾਰ।
ਤੇ ਪੈਂਕੇ ਬਾਈ ਇਹ ਸੇਲ ਵਾਲੇ ਹੋ ਗਏ ਜਾਂ ਹਲੇ ਹੋਰ ਵੀ ਆ ਕੋਈ ਸੇਲ ਵਾਲਾ?
ਹਾਂਜੀ, ਆ ਵੀ ਦੇਖ ਲਾਂਗੇ ਜੀ, ਦੇ ਦਿਆਂਗੇ ਆ ਘੋੜੀ ਵੀ।
ਆਹ ਘੋੜੀ ਨੀਲੀ, ਆ ਜਾਓ ਆਪਾਂ।
ਹਾਂ
ਨੀਲਾ ਬਾਈ ਰੰਗ ਤੁਹਾਨੂੰ ਪਤਾ ਹੀ ਆ, ਆਪਾਂ ਮੈਂ ਤਾਂ ਤਕਰੀਬਨ ਫੈਨ ਨੀਲੇ ਰੰਗ ਦਾ। ਨੀਲੇ ਰੰਗ ਦੀ ਘੋੜੀ ਆ ਜੀ। ਇਹਦੀ ਮਾਰਕਿੰਗ ਬਾਈ ਤਿੰਨ ਪੈਰ ਚਿੱਟੇ ਆ, ਇਹਦੇ ਤਿੰਨ ਪੈਰ ਚਿੱਟੇ, ਮੱਥੇ ਪਟਾ, ਨੀਲਾ ਰੰਗ ਆ।
ਹਾਂਜੀ ਬਾਈ। ਇਹ ਆਪ ਬਾਈ ਮੇਜਰ ਠੱਠੀਆਂ ਵਾਲੇ ਦੀ ਹੈ ਜੀ।
ਆ ਮੱਝੂ ਕੇ ਲਾਈਨ ਤੋਂ ਦੂਰ ਹੋ ਗਈ।
ਹਾਂਜੀ ਬਾਈ।
ਤੇ ਇਹ ਚੰਗੀ ਬਲੱਡ ਲਾਈਨ ਦੀ ਘੋੜੀ ਹੈ। ਜੇ ਕਿਸੇ ਮੇਰੇ ਵੀਰ ਨੇ ਲੈਣੀ ਹੈ ਤਾਂ ਮੱਝੂ ਕੇ ਲਾਈਨ ਦੇ ਕਿਸੇ ਘੋੜੇ ਤੋਂ ਮੇਟ ਕਰਾ ਕੇ ਨੀਲਾ ਬੱਚਾ ਵੀ ਲੈ ਸਕਦਾ, ਕੋਈ ਕਾਲੇ ਤੋਂ ਕਰਾ ਕੇ ਪੱਕੇ ਰੰਗ 'ਚ ਪੱਕਾ ਰੰਗ ਵੀ ਆ ਸਕਦਾ ਨਾ, ਜੋ ਚਾਹੁੰਦੇ ਹੋ, ਕਿਉਂਕਿ ਇਹ ਰੰਗ ਦਾ ਰਿਵਾਜ ਬਹੁਤ ਆ।
ਹਾਂਜੀ ਬਾਈ।
ਬਾਈ ਪੈਂਕੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਲੈਣੀ। ਹਾਈਟ ਕਿੰਨੀ ਆ ਬਾਈ ਘੋੜੀ ਦੀ? ਹਾਈਟ ਬਹੁਤ ਆ, ਕਾਟ ਆਊ, ਬਾਡੀ ਬਹੁਤ ਆ ਘੋੜੀ ਦੀ ਹਾਈਟ।
ਹਾਈਟ ਬਾਈ ਇਕਾਹਠ ਹੋਊਗੀ ਜੀ।
ਬਾਕੀ ਨੀਲੇ ਰੰਗ 'ਚ ਕੱਦ ਬਾਡਾ ਆ ਹੀ ਜਾਂਦਾ, ਸਨੱਖ ਪਾਉਣਾ ਵੀ ਹੈ।
ਜੰਮਦੀ ਜੰਮਦੀ ਬਹੁਤ ਸੋਹਣਾ ਬਾਈ ਇਹ।
ਆਹ ਸੂਣ ਬੱਚੀ ਮੈਂ ਵੀ ਦੇਖੀ ਇਹਦੀ, ਅੱਗੇ ਨੀਲੀ ਬੱਚੀ ਦਿੱਤੀ ਇਹਨੇ, ਬਹੁਤ ਘੈਂਟ ਨੀਲੀ ਬੱਚੀ ਦਿੱਤੀ ਹੈ, ਮੇਰੇ ਪਿੱਛੇ ਦੇਖੀ ਹੈ ਘੋੜੀ ਦੇ। ਤੇ ਇਧਰੋਂ ਬਾਈ ਹੋਰ ਕੋਈ ਸੇਲ ਜਾਨਵਰ?
ਨਾ ਆਹ ਖਲੀਫੇ ਵਾਲੀ ਬਸ਼ੇਰੀ ਦੇ ਦਿਆਂਗੇ ਜੀ।
ਠੀਕ ਹੈ ਜੀ, ਆਜੋ ਦੇਖੀਏ ਬਾਈ। ਆਹ ਖਲੀਫੇ ਦੀ ਬੱਚੀ ਹੈ ਜੀ, ਆਪਣੇ ਜਿਹੜਾ ਚੈਂਪੀਅਨ ਖਲੀਫਾ ਨਾ ਮੇਰੇ ਗੁਆਂਢੀ ਭੈਣੀ ਰੋਡ ਵਾਲਾ, ਉਸ ਜਗਪ੍ਰੀਤ ਬਾਈ ਵਾਲੇ ਘੋੜੇ ਦੀ ਇੱਕ ਰੰਗੀ ਬੱਚੀ ਹੈ ਜੀ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ ਜਗਪ੍ਰੀਤ ਵਾਲਾ।
ਬਹੁਤ ਸੋਹਣੀ। ਕੰਨ ਦਿਖਾ ਬਾਈ ਇਹਦੇ ਕੰਨਾਂ ਵਾਲਾ ਤਾਂ ਬਸ ਕਿਆ ਬਾਤ ਹੈ, ਕੋਕੇ ਲੈ ਪਿਆ ਕੰਨਾਂ ਵਾਲੇ।
ਆਇਆ ਪੁੱਤ, ਆਇਆ ਬੇਟੇ।
ਆਹ ਕੋ ਬੱਚੀ ਹੈ ਜੀ ਖਲੀਫੇ ਘੋੜੇ ਦੀ, ਇਹ ਵੀ ਬਾਈ ਉਹਨੇ ਸੇਲ ਕਰ ਦੇਣਗੇ ਜੇ ਲੈਣਾ ਚਾਹੁੰਦਾ ਕੋਈ। ਮਜ਼ਬੂਤੀ ਦੇਖੋ, ਮੱਝੂ ਕੇ ਲਾਈਨ 'ਚ ਮਜ਼ਬੂਤੀ ਤਾਂ ਆਈ ਜਾਂਦੀ। ਇਹਦੀ ਮਾਂ ਵੀ ਚੰਗੀ ਸੀ। ਮਾਂ ਮੈਂ ਕਹਿੰਦਾ ਨਾਗ ਘੋੜੇ ਦੀ ਆ ਮਾਂ, ਮਾਂ ਵੀ ਮੱਝੂ ਕੇ ਲਾਈਨ ਚੋਂ, ਬਾਪ ਵੀ ਮੱਝੂ ਕੇ ਲਾਈਨ ਚੋਂ, ਜਾਣੀ ਅੱਡ ਅੱਡ ਹੋ ਗਿਆ ਕੰਮ, ਪਰ ਘੈਂਟ ਬੜੀ ਆ ਬੱਚੀ ਆ।
ਮਾਂ ਬਾਈ ਨਾਗ ਦੀ ਸੀ।
ਹੈਕ ਹੁੱਕ ਦੇਖੋ ਇਹਦੀ ਕਿੱਡੀ ਆ, ਮਜ਼ਬੂਤੀ ਬੜੀ ਘੈਂਟ ਆ ਬੱਚੀ ਦੀ। ਜੇ ਕਿਸੇ ਮੇਰੇ ਵੀਰ ਨੂੰ ਇਹ ਵੀ ਚਾਹੀਦਾ ਤੇ ਬਾਈ ਨਾਲ ਕੰਟੈਕਟ ਕਰ ਸਕਦਾ। ਬਾਈ ਸੇਲ ਵਾਲਾ ਹੋਰ ਕੋਈ?
ਬਸ ਬਾਈ ਆਹੀ।
ਬਾਈ ਸੇਲ ਵਾਲੇ ਜਾਨਵਰ ਇਹੀ ਨੇ। ਬਾਈ ਨੂੰ ਕੱਲੇ ਕੱਲੇ ਦਾ ਤੁਸੀਂ ਪੁੱਛ ਸਕਦੇ ਹੋ, ਫੋਨ ਲਾ ਕੇ ਫੋਟੋ ਵੀਡੀਓ ਮੰਗੋਗੇ, ਬਾਈ ਫੋਟੋ ਵੀਡੀਓ ਵੀ ਪਾਊਗਾ ਅਲੱਗ ਤੋਂ। ਤੇ ਦੂਜਾ ਨੰਬਰ ਇਹ <laughs> ਬਸ ਜਿਹਨੇ ਜਿਹਨੇ ਜਾਨੀ ਲੈਣਾ ਜਾਨਵਰ ਉਹੀ ਫੋਨ ਲਾਵੇ, ਕਿਉਂਕਿ ਨਾ ਬਾਈ ਪੈਂਕਾ ਬਿਜੀ ਬੰਦਾ, ਘੋੜਿਆਂ ਦਾ ਹੁਣ ਸੀਜ਼ਨ ਚੱਲਦਾ, ਦੋ ਤਿੰਨ ਤਾਂ ਬਾਈ ਕੋਲ ਸਟਾਲੀਅਨ ਨੇ, ਉਹਦੇ ਕਰਕੇ ਫੋਨ ਬੜੇ ਆਉਂਦੇ ਆ, ਬੰਦਾ ਆਪਣੇ ਫੈਮਿਲੀ ਦੇ ਰੁਝੇਵੇਂ 'ਚ ਵੀ ਹੁੰਦਾ।
ਇੱਕ ਇੱਕ ਨਾ ਬਾਈ ਥੋੜਾ ਸਵਾਦ ਵਾਲੇ ਵੀਰ ਥੋੜੇ ਜਿਹੇ ਸਾਈਡ ਤੇ ਰਹਿਣ ਹਨਾ। ਹਾਂਜੀ ਹਾਂਜੀ ਹਾਂਜੀ
ਕਈ ਵਾਰੀ ਨਾ ਆਪਾਂ ਚਲੋ ਫੋਨ ਲਾਉਣਾ ਬਣਦਾ ਵੀ ਹੈ, ਜਿਹਨੂੰ ਲੋੜ ਆ ਜਾਨੀ ਉਹੀ ਫੋਨ ਲਾਵੇ। ਕਈ ਵਾਰੀ ਉਹੀ ਲਾ ਲੈਂਦੇ ਆ, ਬਾਈ ਅਸੀਂ ਵਿਹਲੇ ਬੈਠੇ ਸੀ ਫੋਨ ਲਾ ਲਿਆ।
ਹਾਂਜੀ ਹਾਂਜੀ, ਸਵਾਦ ਬਾਹਲਾ ਲੈਂਦਾ ਬਾਈ ਰਾਤ ਜਿਹਨੂੰ ਲਾ।
ਜਿਹਨੇ ਜਾਨਵਰ ਲੈਣਾ ਉਹ ਲਿਓ। ਤੇ ਆਹ ਘੋੜੀ ਦੀ ਬਾਈ ਡਿਟੇਲ।
ਇਹ ਬੱਚੀ ਆ ਬਾਈ, ਇਹ ਵਿਕਾਸ ਦੀ ਹੈ ਜੀ ਇਹ।
ਘੋੜੀ ਲੱਗਦੀ ਹੈ ਬੱਚੀ। ਅੱਛਾ, ਵਿਕਾਸ ਕੋਲ ਇਹ ਮਾਂ ਪੱਲੇ ਇਹਦੀ ਭੈਣ ਆ, ਇਹ ਸਕੀਆਂ ਭੈਣਾਂ ਜੀ, ਪਰ ਉਹ ਬੱਚੀ ਸੇਲ ਤੇ ਨਹੀਂ ਹੈਗੀ, ਵਿਕਾਸ ਘੋੜੇ ਦੀ ਆ, ਪੁਸ਼ਕਰ ਚੈਂਪੀਅਨ ਦੀ, ਕੱਲਾ ਹੀ ਮੱਥੇ ਪਟਾ।
ਇਹ ਭੈਣ ਆ ਜੀ ਦੋਨੇ।
ਇਸ ਕੋ ਇਸ ਬੱਚੀ ਦੀ ਜਮਾ ਸਕੀ ਭੈਣ ਆ ਜੀ। ਇਹ ਖਲੀਫੇ ਦੀ, ਇਹ ਸੇਲ ਵਾਲੀ ਆ, ਉਹ ਬਿਨਾਂ ਸੇਲ ਤੋਂ ਆ।
ਹਾਂਜੀ ਹਾਂਜੀ,
ਦਿਖਾਈ ਤਾਂ ਪਿੰਕੇ ਬਾਈ, ਹਾਈਟ ਬਹੁਤ ਸੋਹਣੀ ਆ, ਕਨਫਰਮੇਸ਼ਨ ਇੱਕ ਨੰਬਰ ਚ ਆ ਬੱਚੀ ਦੀ, ਸ਼ੋ ਸ਼ੋ ਕੁਆਲਿਟੀ ਬੱਚੀ ਆ। ਮੈਨੂੰ ਲੱਗਦਾ ਅਗਲੀ ਵਾਰੀ ਬਾਈ ਪੈਂਕਾ ਕਰੂਗਾ ਵੀ ਤਿਆਰ ਸ਼ੋ ਲਈ ਬੱਚੀ ਨੂੰ।
ਪਾਵਾਂਗੇ ਬਾਈ, ਪਾਵਾਂਗੇ, ਬਾਬਾ ਸੁੱਖ ਰੱਖੇ।
ਗਰਦਨ ਦੇਖੋ ਕਿੱਡੀ ਆ ਬੱਚੀ ਦੀ, ਕਰੋ ਤਾਂ ਚੈੱਕ ਬੱਚੀ ਨੂੰ, ਐਨ ਓਕੇ ਰਿਪੋਰਟ।
ਹਾਂਜੀ,
ਹਾਈਟ ਸੋਹਣੀ ਲੈ ਗਈ ਬਾਈ। ਏਜ ਕਿੰਨੀ ਹੋ ਗਈ ਇਹਦੀ?
ਏਜ ਬਾਈ ਇਹ ਤੇਈ ਮਹੀਨਿਆਂ ਦੀ ਹੋ ਗਈ
ਹੂੰ, ਤੇਈ ਮਹੀਨਿਆਂ ਦੀ, ਬਹੁਤ ਘੈਂਟ ਬੱਚੀ ਆ। ਆਜੋ ਹੋਰ ਦਿਖਾਈਏ ਜਾਨਵਰ ਆਪਣੇ।
ਨਾ।
ਆ ਤਾਂ ਆ ਤਿੰਨ ਤਾਂ ਜਾਨਵਰ ਇੱਧਰ, ਚਾਰ ਤਾਂ ਸੇਲ ਵਾਲੇ ਹੀ ਹੋ ਗਏ ਤੇ ਇਹ ਰੱਖਣੀ ਆ।
ਹਾਂਜੀ ਬਾਈ।
ਉਸ ਤੋਂ ਬਾਅਦ ਆ ਜਾ, ਪਹਿਲਾਂ ਉਧਰਲੀਆਂ ਘੋੜੀਆਂ ਦੀ ਡਿਟੇਲ ਦੇ ਦਈਏ, ਫਿਰ ਤੁਹਾਨੂੰ ਬਾਈ ਦੇ ਸਟਾਲੀਅਨ ਵੀ ਦਿਖਾਉਣੇ ਆ ਆਪਾਂ। ਤੇ ਆਹ ਘੋੜੀ ਵੀ ਆਪਾਂ ਦਿਖਾਤੀ ਹੈ ਨਾ, ਇਹ ਉਹੀ ਆ ਸੇਲ ਵਾਲੀ।
ਹਾਂਜੀ,
ਆਹ ਘੋੜੀ ਬਾਰੇ ਪਾਓ ਤਾਂ ਚਾਨਣਾ।
ਇਹ ਬਾਈ ਹਰਸ਼ਵਰਧਨ ਦੀ ਹੈ ਜੀ।
ਆਪ ਹਰਸ਼ਵਰਧਨ ਦੀ ਆ, ਪਿੱਛੇ ਬੱਚਾ ਵੀ ਇਹਦੇ।
ਹਾਂਜੀ, ਬੱਚਾ ਇਹਦੇ ਹੈਗਾ ਜੀ, ਵਿਜੇ ਰਾਜ ਦਾ ਪੋਤਾ ਹੈ ਜੀ।
ਠੀਕ ਹੈ ਜੀ, ਠੀਕ ਹੈ। ਵਿਜੇ ਰਾਜ ਹਾਈਟ ਵਾਲਾ ਘੋੜਾ ਤੇ ਕੱਦ ਬਹੁਤ ਆ ਬੱਚੇ ਦਾ, ਸੋਹਣਾ ਕੱਦ ਆ।
ਹਾਂਜੀ ਹਾਂਜੀ ਹਾਂਜੀ,
ਹੂੰ, ਇਹ ਘੋੜੀ ਦਾ ਵੀ ਸੋਹਣਾ ਕੱਦ ਆ। ਅੱਗੇ ਗੱਬਣ।
ਇਹ ਬਾਈ ਘੋੜੀ ਆਪਣੇ ਵਾਲੇ ਨੀਲੇ ਤੋਂ ਗੱਭਣਾ ਇਹ।
ਹੂੰ, ਨੀਲੇ ਤੋਂ ਹੁਣ ਮਾਰਵਾੜੀ ਨੀਲੇ ਤੋਂ ਮੇਟ ਹੋਣ ਲੱਗ ਗਈ, ਚੰਗਾ ਸੂੰਦੇ ਆ।
ਹਾਂਜੀ,
ਥੋੜਾ ਜਿਹਾ ਮੱਝੂ ਕੇ ਲੈਣ ਦਾ ਦੌਰ ਆ, ਮਾਰਵਾੜੀਆਂ ਤਾਂ ਹੈਗਾ ਹੀ।
ਆਪ ਇਹ ਆਪ ਮਨਾਖੀ ਆ ਬਾਈ ਦੋਨਾਂ ਅੱਖਾਂ ਤੋਂ।
ਅੱਛਾ ਅੱਛਾ, ਸੇਵਾ ਹੀ ਕਰਦੇ ਹੋ ਤੁਸੀਂ, ਕਿਆ ਬਾਤ ਆ ਜੀ, ਬੰਦਾ ਸੇਵਾ ਕਰਦਾ ਮਨਾਖੀ ਘੋੜੀ ਦੀ।
ਬਿਲਕੁਲ ਬਾਈ ਬਾਈ। ਹਾਂਜੀ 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 ਬਾਈ।
ਆਜੋ ਆਪਾਂ ਉਧਰਲੇ ਜਾਨਵਰਾਂ 'ਚ ਵੀ ਮਾਰੀਏ ਨਿਗਾਹ। ਇੱਧਰ ਬਾਈ ਉਹ ਪ੍ਰਭਾਤ ਵਾਲਾ ਨਾ, ਉਹ ਬੜੀ ਘੈਂਟ ਮਾਰਕਿੰਗ ਦਾ ਬੱਚਾ ਬਾਈ ਕੋਲੇ, ਪ੍ਰਭਾਤ ਦਾ ਬੱਚਾ, ਤੇ ਬੜੀ ਸੋਹਣੀ ਮਾਰਕਿੰਗ ਆ, ਐਨ ਗਿੱਟੇ ਪ੍ਰੋਪਰ ਇੱਕ ਜਿਹੇ ਚਿੱਟੇ ਆ, ਪਿੱਛੇ ਵਾਲੇ ਅੱਡ ਚਿੱਟੇ ਆ, ਅਗਲੇ ਅੱਡ ਆ।
ਹਾਂਜੀ, ਬਿਲਕੁਲ ਜੀ।
ਘੋੜੀ ਆਪ ਵੀ ਚੰਗੀ ਹੈ, ਕਿਹਦੀ ਆ ਬਾਈ?
ਆਪ ਇਹ ਰਤਨਾਕਰ ਦੀ ਆ ਬਾਈ, ਵੱਡੀ ਘੋੜੀ ਆ ਇਹ।
ਆਪ ਡਾਇਰੈਕਟ ਰਤਨਾਕਰ ਘੋੜੇ ਦੀ ਉਮਰ ਚ ਆ ਘੋੜੀ, ਪਰ ਬੱਚਾ ਬੜਾ ਘੈਂਟ ਸੂੰਦੀ ਆ, ਪਿੱਛੇ ਪ੍ਰਭਾਤ ਘੋੜੇ ਦਾ ਬੱਚਾ ਇਹਦੇ ਪੰਜ ਕ
ਹਾਂਜੀ, ਜੇ ਜਾਂ ਘੋੜਾ ਦੇ ਦੇਣਗੇ ਹੁਣ ਆਪਣੇ ਸਤਾਰ ਤੋਂ ਗੱਭਣ ਆ ਜੀ ਇਹ।
ਇਹ ਸਤਾਰ ਘੋੜੇ ਤੋਂ ਗੱਭਣ। ਇਹ ਜਾਣੀ ਆ ਜਿਹੜੇ ਦੋ ਜਾਨਵਰ ਤੁਹਾਨੂੰ ਦਿਖਾਏ ਆ, ਇਹਨਾਂ ਚੋਂ ਸੇਲ ਨਹੀਂ ਕੋਈ, ਬਾਈ ਦੇ ਇਹ ਰੱਖਿਆ ਬਰੀਡਿੰਗ ਨੂੰ। ਆਹ ਬੱਚਾ ਪ੍ਰਭਾਤ ਦਾ ਜੀ, ਮਾਰਕਿੰਗ ਚੈੱਕ ਕਰਾਈ ਤੇ ਪੈਰਾਂ ਦੀ, ਚਾਰੇ ਪੈਰ ਇੱਕੋ ਜਿਹੇ ਚਿੱਟੇ ਆ ਬੱਚੇ ਦੇ, ਮੱਥੇ ਪ੍ਰੋਪਰ ਪਟਾ, ਪੰਚ ਕਲਿਆਣ ਬੱਚਾ ਜੀ ਇਹ।
ਹਾਂਜੀ ਬਾਈ।
ਤੇ ਇਹ ਬਾਈ ਪੈਂਕੇ ਹੁਣ ਸਤਾਰ ਤੋਂ, ਇਹ ਹੁਣ ਸਤਾਰ ਤੋਂ ਗੱਭਣਾ, ਪਰ ਇਹ ਬਾਈ ਨਾਟ ਫੋਰ ਸੇਲ ਆ।
ਹਾਂਜੀ ਬਾਈ,
ਤੇ ਬਾਈ ਵਾਲੇ ਆਜੋ ਸਤਾਰ ਦੀ ਗੱਲ ਕਰਦੇ ਆ। ਸਤਾਰ ਨੂੰ ਤੁਸੀਂ ਸਾਰੇ ਜਾਣਦੇ ਹੋ, ਮੇਰੇ ਨਾਲ ਬੜਾ ਪਿਆਰ ਆ ਸਤਾਰ ਦਾ, ਦੇਖ ਕੇ ਗੁੱਸੇ ਹੋ ਜਾਂਦਾ।
ਤੁਸੀਂ ਮਾੜੀ ਬਾਰੀ ਖੋਲੋ ਜੀ, ਤੁਹਾਡੇ ਨਾਲ ਬਾਹਲਾ ਪਿਆਰ ਆ ਸਤਾਰ ਦਾ।
ਤੇ ਆਹ ਪਿਆਰ ਤੁਹਾਨੂੰ ਹੁਣੇ ਚੈੱਕ ਕਰਾ ਦਿੰਦੇ ਆ। ਹਾਂ ਵੀ ਸਤਾਰ, ਆਹ ਦੇ ਲੱਤਾਂ ਲੱਗ ਗਿਆ ਚੱਕਣ, ਟਾਕੀ ਤਾਂ ਨਹੀਂ ਮੈਂ ਖੋਲਣੀ।
ਨਹੀਂ ਖੋਲ ਦੇ, ਖੋਲ ਨਹੀਂ। ਹਾਂ ਬਦਰਾ
ਹਾਂਜੀ
ਨਾ ਸਤਾਰ ਨਾ ਬਤਨਾ
ਬਸ ਇਹ ਅੱਜ ਚੈਂਪੀਅਨ ਸਟਾਰ, ਇਹ ਬੱਚੇ ਵੀ ਬੜੇ ਘੈਂਟ ਦਿੰਦਾ। ਸੰਗਤਪੁਰੇ ਦੋ ਵਛੇਰੇ ਦੇਖ ਕੇ ਆਇਆ, ਰਿਕਾਰਡ ਤੋੜ ਗਿਆ ਬੱਚੇ।
ਨਾ ਬੇਟੇ
ਸਤਾਰ ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਸਤਾਰ ਦਾ ਆਪਾਂ ਉਦਾਂ ਹੀ ਦੱਸ ਦਿੰਦੇ, ਸਤਾਰ ਨੂੰ ਸਾਰੇ ਜਾਣਦੇ ਹੀ ਆ। ਤੇ ਸਤਾਰ ਨੇ ਬੜੇ ਘੈਂਟ ਬੱਚੇ ਦਿੱਤੇ ਆ ਜੀ ਸੰਗਤਪੁਰੇ, ਦੋ ਬਸ਼ੇਰੇ ਦੇਖ ਕੇ ਆਇਆ ਬਾਈ ਉਹਨਾਂ ਕੋਲੇ ਮੈਂ।
ਹਾਂਜੀ ਹਾਂਜੀ ਹਾਂਜੀ, ਹਰਮਿੰਦਰ ਕੋਲੇ।
ਹਾਂ ਬਾਈ ਉਹਨਾਂ ਕੋਲੇ।
ਹਾਂਜੀ
ਤੇ ਉਸ ਤੋਂ ਬਾਅਦ ਬੱਚੇ ਦਾ ਹੋਰ ਵੀ ਵਾਧੂ ਆਏ ਹੋਏ ਆ ਤੇ ਬਹੁਤ ਸੋਹਣੇ।
ਹਾਂਜੀ।
ਇਹਦੀ ਬਾਈ ਸਟੱਡ ਸਰਵਿਸ ਦੀ ਹੁਣ ਆਪਾਂ ਫੀਸ ਕੀ ਰੱਖੀ ਆ?
ਇਹਦੀ ਬਾਈ ਇਕਤਾਲੀ ਹੈ ਜੀ।
ਕੋਈ ਘਾਟਾ ਵਾਧਾ
ਬਾਈ ਹੁਣ ਯਾਰ ਨਹੀਂ ਘਾਟਾ ਵਾਧਾ ਬਾਈ, ਲਿਆ ਲਿਆਜਾਂ ਹੀ ਪਗਾਂਗਾ ਹੁਣ ਤੱਕਰ ਬਾਈ।
ਲਿਹਾਜ਼ ਬਸ ਠੀਕ ਆ। ਉਹ ਦੁਕਾਨਦਾਰੀ ਆ ਬਾਈ ਇਹ ਵੀ, ਕਿਉਂਕਿ
ਬਿਲਕੁਲ ਬਾਈ, ਤੰਗ ਬਹੁਤ ਕਰਦੇ ਆ ਯਾਰ ਬਾਈ ਨਾ ਭਰਾ ਸਾਰੇ ਫੋਨ ਲਾ ਲਾ ਕੇ ਵੀ ਯਾਰ ਬਾਈ ਆਏ ਆ।
ਨਹੀਂ ਘਾਟਾ ਇਹ ਸਿਸਟਮ ਇਹ ਹੈ ਜੀ,
ਤੁਹਾਨੂੰ ਇਕਤਾਲੀ ਜਮਾ ਨਾਰਮਲ ਆ ਬਾਈ, ਡੇਢ ਡੇਢ ਦੋ ਦੋ ਲੱਖ ਵਾਲੇ ਘੋੜਿਆਂ ਤੇ ਖੜਦਾ ਇਹ ਘੋੜਾ, ਚੈਂਪੀਅਨ ਹਨਾ, ਚੌਦਾਂ ਪੰਦਰਾਂ ਸ਼ੋਅ ਜਿੱਤ ਗਿਆ।
ਕੋਈ ਜ਼ਿਆਦਾ ਹੂੰ ਹੂੰ
ਆਪਾਂ ਤਾਂ ਫੀਸ ਉਹ ਹਿਸਾਬ ਨਾਲ ਰੱਖੀ ਨਹੀਂ ਬਾਈ।
ਨਹੀਂ ਰੱਖੀ, ਨਹੀਂ ਰੱਖੀ। ਬਾਕੀ ਇਹ ਸਿਸਟਮ ਪੈਂਕਾ ਜੀ, ਇਹ ਦੁਕਾਨਦਾਰੀ ਆ, ਜੇ ਘਾਟਾ ਵਾਧਾ ਕਰਾਂਗੇ ਫੇਲ ਹੋ ਜਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ,
ਸਿਸਟਮ ਕੀ ਬਣਿਆ ਕਿ ਫੀਸ ਤਾਂ ਜਿੰਨੀ ਬਣਦੀ ਉਨੀ ਦੇਣੀ ਬਣਦੀ। ਇਹ ਤੇਰਾ ਕੱਲਾ ਹੁਣ ਤੁਹਾਨੂੰ ਘੋੜਾ ਦੀਂਦਾ ਤਾਂ ਕੀ ਪਤਾ ਕਿੰਨੀ ਕੁ ਮਿਹਨਤ ਪਿੱਛੋਂ ਕਰਦਾ ਆਇਆ ਆ ਫਾਰਮ, ਕੀ ਪਤਾ ਕਿਵੇਂ ਬਣਿਆ ਕਿਵੇਂ ਨਹੀਂ।
ਬਹੁਤ ਬਿਲਕੁਲ ਬਿਲਕੁਲ ਬਿਲਕੁਲ।
ਹੁਣ ਤਾਂ ਸਤਾਰ ਖੜਾ ਹੀ ਦੀਂਦਾ ਵੀ ਪੈਂਕੇ ਕੋਲ ਸਤਾਰ ਆ, ਫੀਸ ਘਟਾਉਣੀ ਆ।
ਹਾਂਜੀ ਹਾਂਜੀ
ਫੀਸ ਤਾਂ ਚਲੋ ਜਾਇਜ਼ ਆ ਤੇਰੀ, ਐਡੀ ਕੋਈ ਇਕਤਾਲੀ ਬਾਹਲੀ ਫੀਸ ਨਹੀਂ ਹੈ। ਤੇ ਹੁਣ ਆਪਣਾ ਇੱਕ ਜਾਨਵਰ ਰਹਿ ਗਿਆ, ਮੈਂ ਕਹਿੰਦਾ ਉਹ ਵੀ ਆਪਾਂ ਦਿਖਾ ਦਈਏ।
ਹਾਂਜੀ ਬਾਈ, ਹਾਂਜੀ ਹਾਂਜੀ।
ਇਹ ਘੋੜੇ ਦੀ ਦਿਓ ਤਾਂ ਬਾਹਰ ਕਢਾ ਲਓ ਬੱਚੇ ਨੂੰ।
ਬਾਹਰ ਕੱਢੀਆਂ ਨੂੰ ਬਾਹਰ ਕੱਢ ਲਾ ਘੋੜੇ ਜਾਂ ਵੀ ਤੂੰ ਲੈ ਕੇ ਆਈ ਬਾਈ।
ਬੱਚਾ ਹੀ ਹੈ ਵੀ ਹਲੇ ਦੋ ਦੰਦ ਆ ਬੱਚਾ, ਦੋ ਦੰਦ ਬਸ਼ੇਰਾ ਜੀ।
ਹਾਂ, ਦੋ ਦੰਦ ਹੋਇਆ ਜੀ ਇਹ।
ਇਹ ਕਿਹੜੇ ਦਾ?
ਸਾਧੂ ਓਏ, ਇਹਨੂੰ ਬਾਹਰ ਲੈ ਕੇ ਆਓ।
ਆ ਆ ਬੱਚਾ ਕੱਢਿਆ ਤੇ ਬਾਈ ਬਾਹਰ, ਦੇਵਰਾਜ ਰਣੀ ਵਾਲੇ ਦਾ।
ਇਹ ਦੇਵਰਾਜ ਦਾ ਜੀ।
ਕਿਆ ਬਾਤ ਆ, ਦਿਲਬਾਗ ਘੋੜੇ ਦਾ ਪੋਤਾ ਲਈ ਸ਼ਾਨ ਦਾ ਪਲੋਤਾ ਹੋ ਗਿਆ।
ਹਾਂਜੀ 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 ਹਾਂਜੀ।
ਇਹਦਾ ਤਾਂ ਨਹੀਂ ਰਿਜ਼ਲਟ ਹਲੇ ਕੋਈ ਆਇਆ, ਇਹ ਆਪੇ ਬੱਚਾ ਪਰ ਹਲੇ ਤਾਂ।
ਇਹਦਾ ਨਹੀਂ ਰਿਜ਼ਲਟ ਆਇਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਕਿ ਇਹਨੂੰ ਛੱਡਣ ਲੱਗ ਗਏ।
ਹਾਂ ਬਾਈ, ਇਹ ਤੋਂ ਭਰਾ ਦੀਆਂ ਸੋਲਾਂ ਸਤਾਰਾਂ ਘੋੜੀਆਂ ਭਰਾ ਦੀਆਂ ਜੀ ਆਪਾਂ।
ਕਿਆ ਬਾਤ ਆ, ਮੈਂ ਕਹਿੰਦਾ ਤੁਹਾਡੇ ਕੋਲ ਹੀ ਜ਼ਿਆਦਾ ਭਰੀਆਂ ਘੋੜੀਆਂ।
ਹਾਂਜੀ ਹਾਂਜੀ ਹਾਂਜੀ
ਇਹ ਆਪਾਂ ਇਹ ਦੋਨੇ ਘੋੜੇ ਤਕਰੀਬਨ, ਇੱਕ ਤਾਂ ਬਾਈ ਕਾਲੇ ਤੋਂ ਆਇਆ, ਇਹ ਇਹ ਬਾਈ ਰਾਡੀ ਤੋਂ।
ਹਾਂਜੀ। ਇਹ ਲਾਡੀ ਬਾਈ ਤੋਂ ਆਈ ਰਣਗੇ ਤੋਂ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ
ਜਾਨੀ ਘੋੜੇ ਹੁਣ ਅੱਗੇ ਤੁਸੀਂ ਤਿਆਰ ਕਰੋਗੇ, ਹੁਣ ਸਤਾਰ ਦੇ ਹੋ ਜਾਣੇ ਆ, ਬਾਕੀ ਇੱਕ ਪ੍ਰਭਾਤ ਵਾਲਾ ਤੁਹਾਨੂੰ
ਹਾਂਜੀ ਬਾਈ, ਹਾਂਜੀ ਹਾਂਜੀ, ਬਿਲਕੁਲ। ਸਤਾਰ ਵਾਲਾ ਬੱਚਾ ਆਉਣ ਵਾਲਾ ਜੀ ਆਪਣੇ ਕੋਲੇ, ਇੱਕ ਤਰੀਕ ਨੂੰ ਦਿਨ ਪੂਰੇ ਹੋ ਜਾਣੇ ਆ ਘੋੜੀ ਦੇ।
ਦਿਨ ਪੂਰੇ ਹੋਣੇ ਆ। ਚਲੋ ਦਾਤਾ ਦਿੰਦਾ ਬੱਚਾ ਜੋ ਬੱਚੀ ਜੋ ਵੀ।
ਹਾਂਜੀ ਹਾਂਜੀ, ਬੱਚਾ ਹੀ ਆਊਗਾ ਜੀ।
ਲੋਕ ਬਸ਼ੇਰੀ ਮੰਗਦੇ ਆ, ਬਾਈ ਬਸ਼ੇਰਾ ਮੰਗਦਾ ਉਹਦੇ ਘੋੜੇ ਦਾ।
ਹਾਂਜੀ ਹਾਂਜੀ। ਤਿੰਨ ਵਾਰੀ ਸੂਪੀ ਘੋੜੀ, ਤਿੰਨੇ ਵਾਰੀ ਬਸ਼ੇਰੀਆਂ ਦਿੱਤੀਆਂ, ਐਤਕੀ ਬਸ਼ੇਰੇ ਦੀ ਝਾਗ ਆ ਜੀ।
ਚਲੋ ਕੁਦਰਤ ਹੈ ਇਹ ਤਾਂ।
ਬਿਲਕੁਲ।
ਤੇ ਪਰ ਉਹ ਵੀ ਬੱਚਾ ਤੇਰਾ ਬਹੁਤ ਸੋਹਣਾ ਪ੍ਰਭਾਤ ਵਾਲਾ ਤਿਆਰ ਹੋਣਾ, ਸ਼ੋ ਕੁਆਲਿਟੀ ਹਾਈਟ ਬਹੁਤ ਆ ਬੱਚੇ 'ਚ।
ਹਾਂਜੀ ਬਾਈ, ਹਾਂਜੀ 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 ਬਾਈ, ਹਾਂਜੀ।
ਲੈ ਆਈ ਤਾਂ ਬਾਈ ਘੋੜੇ ਨੂੰ। ਆ ਗਿਆ ਜੀ ਦੇਵਰਾਜ ਵਾਲਾ ਬੱਚਾ, ਇਹ ਵੀ ਓਪਨ ਫॉर ਸਟੱਡ ਸਰਵਿਸ ਆ ਜੀ।
ਇਹਨੂੰ ਉੱਥੇ ਲਾ ਲਾ ਓਏ।
ਜੇ ਕਿਸੇ ਮੇਰੇ ਵੀਰ ਨੂੰ ਸਟੱਡ ਸਰਵਿਸ ਚਾਹੀਦੀ ਆ ਤਾਂ ਇਹਦੀ ਸਟੱਡ ਸਰਵਿਸ ਵੀ ਮਿਲ ਜੂਗੀ। ਬਸ਼ੇਰਾ ਹੀ ਆ, ਹਲੇ ਦੋ ਦੰਦ ਆ ਨਾ ਬਾਈ, ਹਲੇ ਦੋ ਦੰਦ ਬਸ਼ੇਰਾ ਜੀ।
ਹਾਂਜੀ ਬਾਈ, ਹਾਂਜੀ ਹਾਂਜੀ।
ਹਾਈਟ ਬਹੁਤ ਸੋਹਣੀ ਕਰ ਗਿਆ। ਲੈ ਜਾ ਅੱਗੇ।
ਉੱਥੇ ਲੈ ਜਾ, ਉੱਥੇ ਅੱਗੇ ਲੈ ਜਾ।
ਗੱਲ ਇਹ ਕੱਲਾ ਬਸ਼ੇਰਾ ਆਪ ਦੇਵਰਾਜ ਦਾ ਤਾਂ ਹੈਗਾ ਹੀ ਹੈਗਾ, ਦੂਜਾ ਨੰਬਰ ਸ਼ੋਅ ਚੈਂਪੀਅਨ ਵੀ ਆ, ਸ਼ੋਅ ਵੀ ਜਿੱਤਿਆ ਬਸ਼ੇਰੇ ਨੇ।
ਹਾਂ ਬਾਈ, ਪੰਜ ਸ਼ੋ ਜਿੱਤ ਗਿਆ ਜੀ ਇਹ।
ਹੂੰ ਕਾਫੀ ਸ਼ੋਅ ਜਿੱਤੇ ਹੋਏ ਆ ਬਸ਼ੇਰੇ ਨੇ, ਇਦਾਂ ਦੀ ਕੋਈ ਹੈ ਨਹੀਂ ਗੱਲਬਾਤ। ਤੇ ਮੱਥੇ ਦੇ ਪਟਾ ਤੇ ਦੋ ਪੈਰ ਚਿੱਟੇ ਆ, ਰਿਜ਼ਲਟ ਚੰਗੇ ਆਉਣ ਦੀ ਉਮੀਦ ਆ। ਕੱਦ ਬਾਡੀ ਬਹੁਤ।
ਮਾਂ ਬਹੁਤ ਚੰਗੀ ਆ ਬਾਈ ਇਹਦੀ, ਰਤਨਾਕਰ ਦੀ ਆ ਜੀ, ਬਾਹਠ ਤਰੇਹਠ ਇੰਚ ਦੀ ਘੋੜੀ ਆ।
ਮਾਂ ਕਿਹੜੀ ਹੈ ਜੀ? ਬਾਹਰ ਤਰੇਟ ਇੰਚ ਦੀ ਵੱਡੀ ਗੱਲ ਇਹ ਹੋ ਗਈ ਨਾ ਬਾਈ, ਆਊਟ ਬਰੀਡ ਹੋ ਗਿਆ ਘੋੜਾ, ਮਾਂ ਅਲੱਗ ਬਾਪ ਅਲੱਗ, ਤੇ ਸੋਹਣਾ ਬੱਚੇ ਸੂਗਾ।
ਬਿਲਕੁਲ ਬਾਈ, ਬਿਲਕੁਲ।
ਤੇ ਇਹਦੀ ਫੀਸ ਦੀ ਗੱਲ ਕਰੀਏ, ਇਹਦੀ ਇਕਵੰਜਾ, ਤੇ ਇਹਦੀ ਇਕਵੰਜਾ ਚ ਵੀ ਨਹੀਂ, ਇਹਦੀ ਵੀ ਲੱਸਣੀ
ਹਾਂਜੀ ਬਾਈ, ਇਹਦੀ ਇਕਵੰਜਾ ਜੀ। ਹਾਂਜੀ, ਇਹਦਾ ਬਾਈ ਕਰ ਦਿਆਂਗੇ ਮਾਨਤਾ ਨੇ ਇਹਦਾ ਤਾਂ ਕੋਈ।
ਇਹਦਾ ਮਾੜਾ ਮੋਟਾ। ਹਾਂਜੀ ਇਹ ਨਵਾਂ ਘੋੜਾ ਹਲੇ, ਯਾਨੀ ਸਤਾਰ ਤਾਂ ਪੂਰਾ ਚੈਂਪੀਅਨ ਹੀ ਆ।
ਬਿਲਕੁਲ, ਹਾਂਜੀ ਹਾਂ ਹਾਂਜੀ ਬਾਈ, ਹਾਂਜੀ, ਬਿਲਕੁਲ ਬਾਈ, ਬਿਲਕੁਲ।
ਬਿਲਕੁਲ ਬਿਲਕੁਲ। ਚਲੋ ਘੈਂਟ ਆ ਜੀ। ਜੇ ਕਿਸੇ ਮੇਰੇ ਵੀਰ ਨੂੰ ਸਟੱਡ ਸਰਵਿਸ ਚਾਹੀਦੀ ਆ, ਉਹਦੇ ਲਈ ਵੀ ਬਾਈ ਪੈਂਕੇ ਨੂੰ ਫੋਨ ਕਰ ਸਕਦੇ ਹੋ। ਜੇ ਕਿਸੇ ਬਾਈ ਨੂੰ ਘੋੜੀ ਚਾਹੀਦੀ ਹੈ, ਸੇਲ ਵਾਲੀਆਂ ਬਾਈ ਕੋਲ ਤਿੰਨ ਚਾਰ ਖੜੀਆਂ, ਉਹਦੇ ਲਈ ਵੀ ਕਰ ਸਕਦੇ ਹੋ। ਪੈਂਕਾ ਬੜਾ ਘੈਂਟ ਬੰਦਾ ਜੀ। ਜੇ ਕਿਸੇ ਮੇਰੇ ਵੀਰ ਨੂੰ ਜਾਨਵਰ ਚਾਹੀਦਾ ਤਾਂ ਗੱਲ ਕਰ ਲਿਓ, ਬਾਈ ਦਾ ਆਪਾਂ ਨੰਬਰ ਦੇ ਦਾਂਗੇ ਜੀ। ਅਗਲੀ ਵੀਡੀਓ ਨਾਲ ਆਪਾਂ ਫੇਰ ਮਿਲਾਂਗੇ, ਤਬ ਤੱਕ ਲਈ thank you ਜੀ।
ਸ਼ਮਸ਼ਾਨ ਬਾਈ ਦਾ ਬਹੁਤ ਬਹੁਤ ਧੰਨਵਾਦ ਜੀ, ਦਿਲ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਸਾਰੀ ਟੀਮ ਦਾ ਹੀ, ਸ਼ਮਸ਼ਾਨ ਦੀ ਦਾ, ਲੋਹਟ ਬੱਧੀ ਟੀਮ ਦਾ, ਸਾਰੀ ਦਾ, ਸਾਡੀ ਬੀਟ ਦਾ ਬਹੁਤ ਬਹੁਤ ਧੰਨਵਾਦ।
ਕੋਈ ਚੱਕਰ ਨਹੀਂ। ਬੀਟ ਅੱਜ ਬਲੈਰੋ ਕੰਮ ਤੇ ਗਈ, ਅੱਜ ਆਪਾਂ ਬੀਟ ਤੇ ਆਏ ਆ।
ਹਾਂਜੀ ਹਾਂਜੀ ਹਾਂਜੀ,
ਚਲੋ ਠੀਕ ਹੈ ਬਾਈ, thank you ਜੀ।
ਓਕੇ ਜੀ, ਲਵ you.